ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਪੰਜਵਾਂ ਐਪੀਸੋਡ ਜੀ, ਤੇ ਮੈਂ ਧੰਨਵਾਦ ਤੁਹਾਡਾ ਵੀਰੋ ਸਾਰਿਆਂ ਦਾ, ਤੁਸੀਂ ਚਾਰ ਐਪੀਸੋਡ ਸਾਡੇ ਪਸੰਦ ਕਰੇ ਤੇ ਹੁਣ ਅੱਜ ਪੰਜਵਾਂ ਬਣਾ ਰਹੇ ਹਾਂ। ਮੁੰਡੇ ਆਪਸ 'ਚ ਗੱਲਾਂ ਬਾਤਾਂ ਮਾਰਦੇ ਨੇ ਵੋਟਾਂ ਦੀਆਂ ਵੀ, ਹਾਂ ਵੀ ਤੁਸੀਂ ਕਿਹਨੂੰ ਵੋਟ ਪਾਈ, ਤੁਸੀਂ ਕਿਹਨੂੰ ਵੋਟ ਪਾਈ। ਉਹ ਕਹਿੰਦਾ ਮੈਂ ਹੱਥ ਪੰਜੇ ਨੂੰ ਪਾਈ ਆ, ਕੋਈ ਕਹਿੰਦਾ ਮੈਂ ਆਮ ਆਦਮੀ ਪਾਰਟੀ ਨੂੰ ਪਾਈ ਆ, ਤੇ ਐਂ ਬਸ ਗੱਲਾਂ ਕਰਦੇ ਨੇ। ਤੇ ਅਚਾਨਕ ਫਿਰ ਇਹਨਾਂ ਨੂੰ ਪਤਾ ਹੀ ਹੁੰਦਾ ਵੀ ਅੱਜ ਸਾਡੇ ਪਿੰਡ ਦੇ ਵਿੱਚ ਹਾਂ ਲੀਡਰ ਨੇ ਆਉਣਾ ਹੈ ਤੇ ਉਹਨੇ ਭਾਸ਼ਣ ਦੇਣਾ ਆ, ਤੇ ਹੁਣ ਲੀਡਰ ਜੀ ਵੀ ਆਉਣਗੇ।
ਤਿੰਨ।
ਤੁਹਾਨੂੰ ਪਤਾ ਵੋਟਾਂ ਵੇਲੇ ਤਾਂ ਤੀਵੀਆਂ ਨੂੰ ਸੂਟ ਵੀ ਵੰਡਦੇ ਨੇ।
ਅੱਛਾ ਬਾਈ।
ਤਿੰਨ।
ਤੈਨੂੰ ਪਤਾ ਵੋਟਾਂ ਵੇਲੇ ਸਾਡੇ ਮਹੱਲੇ 'ਚ ਦਾਰੂ ਦੇ ਵੜੇ ਸਾਲੇ ਸਾਨੂੰ ਕੂਲੇ ਨਹੀਂ ਵੰਡ ਗਏ।
ਇਹਦਾ ਗਲਤ ਗੱਲ ਆ ਬਾਈ ਫਿਰ ਉਹਨਾਂ ਦੀ।
ਇਹਦਾ ਬਾਈ ਇਹਦੇ ਲਈ ਗਲਤ ਗੱਲ ਆ।
ਕਹਿਣਾ
ਦੋ ਤਿੰਨ।
ਕੱਟਾ ਚੋਣ ਨਿਸ਼ਾਨ ਕੱਟਾ ਚੋਣ ਨਿਸ਼ਾਨ ਕੱਟਾ ਚੋਣ ਨਿਸ਼ਾਨ ਕੱਟਾ ਚੋਣ ਨਿਸ਼ਾਨ।
ਮੁਰਦਾਬਾਦ, ਮੁਰਦਾਬਾਦ।
ਫਾਈਟਰ ਆ, ਉਹ ਹੈਗੀ ਚਾਈਨਾ ਡੋਰ। ਆਪਾਂ ਚਾਈਨਾ ਡੋਰ ਨਹੀਂ ਵਰਤਣੀ, ਆਪਾਂ ਧਾਗਾ ਡੋਰ ਵਰਤਣੀ ਆ। ਤੇ ਧਾਗਾ ਡੋਰ ਇੱਕ ਰੀਲ ਤੋਂ ਬਣੀ ਹੁੰਦੀ ਆ, ਤੁਹਾਨੂੰ ਉਹ ਸਾਰੇ ਅਸੀਂ ਦਵਾਂਗੇ।
ਧਾਗਾ ਕਿਹੜਾ ਚਾਈਨਾ ਨਹੀਂ ਹੁੰਦੀ?
ਬਸ ਸਾਡੀ ਸਰਚ ਆ ਵੀ ਸਾਨੂੰ ਵੋਟ ਪਾਇਓ, ਸਾਡਾ ਚੋਣ ਨਿਸ਼ਾਨ ਹੈਗਾ ਕੱਟਾ।
ਅੱਛਾ। ਉਹ ਕੱਪੜੇ ਸਿਉਣ ਵਾਲੀ ਰੀਲ ਤੋਂ ਬਣੀ ਹੁੰਦੀ ਆ ਉਹ।
ਹਾਂਜੀ ਹਾਂ, ਕੱਪੜੇ ਸਿਉਣ ਵਾਲੀ ਰੀਲ ਤੋਂ ਬਣੀ ਹੁੰਦੀ ਆ ਤੇ ਉਹ ਛੇਤੀ ਛੇਤੀ ਟੁੱਟਦੀ ਨਹੀਂ ਹੈਗੀ।
ਮੇਰੇ ਪਾਪੇ ਨੇ ਨਹੀਂ ਲਵਾਉਣੀ ਉਹ।
ਕਿਉਂ ਜੀ?
ਉਹ ਸਾਹਿਬ ਨੂੰ ਅੜੀ ਕਿਵੇਂ ਬੋਲਦੇ ਹੋ?
ਟੈਗ ਕਰ ਦੇ ਤੇ
ਸਰ ਜੀ, ਇਹ ਤਾਂ ਗੋਲੀ ਨਹੀਂ ਹੈਗੀ, ਕਿਵੇਂ ਅਟੈਕ ਕਰਾਂ?
ਦੇਖ ਦਾਂਗੇ, ਭਾਜੋ ਫਿਰ।